ਅਗਲੀ ਖਬਰ, ਜਿਹੜੇ ਸਪੈਸ਼ਲ ਕਾਉਂਸਲ Jack Smith ਆ, ਉਹਨਾਂ ਨੇ ਕਿਹਾ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਅਗੇਂਸਟ ਕਾਫੀ ਜ਼ਿਆਦਾ ਐਵੀਡੈਂਸ ਸੀਗੇ ਉਹਨਾਂ ਨੂੰ ਕਨਵਿਕਟ ਕਰਨ ਦੇ ਲਈ, ਜੋ ਇਹ ਸਪੈਸ਼ਲ ਕਾਉਂਸਲ ਸੀਗੇ। ਪਰ ਬਾਅਦ ਦੇ ਵਿੱਚ ਹੁਣ ਕਿਉਂਕਿ ਜਦੋਂ ਪ੍ਰੈਜ਼ੀਡੈਂਟ ਟਰੰਪ ਹੁਣੀ ਇਲੈਕਟ ਹੋ ਗਏ ਆ ਤੇ ਸਾਰੇ ਜਿਹੜੇ ਚਾਰਜੇਸ ਆ ਉਹ ਡ੍ਰੌਪ ਕਰ ਦਿੱਤੇ ਗਏ ਹੈਗੇ ਆ। ਪ੍ਰੋਸੀਕਿਊਟਰਸ ਨੇ ਦੋ ਫੈਡਰਲ ਕ੍ਰਿਮੀਨਲ ਕੇਸ ਜਿਹੜੇ ਟਰੰਪ ਉਹਨਾਂ ਦੇ ਅਗੇਂਸਟ ਸੀ, ਉਹ ਉਹਨਾਂ ਨੂੰ ਜਿਹੜਾ ਫੋਲੋ ਕਰ ਰਹੇ ਸੀ। ਸਮਿਥ ਨੇ ਇੱਕ ਲੈਟਰ ਲਿਖਿਆ ਅਟਾਰਨੀ ਜਨਰਲ ਮੈਰਿਕ ਗਾਰਲੈਂਡ ਨੂੰ। ਇਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਟਰੰਪ ਹੁਣੀ ਪੂਰੇ ਚਾਰਜ ਹੋਣੇ ਸੀ ਜੇ ਉਹ ਪ੍ਰੈਜ਼ੀਡੈਂਟ ਇਲੈਕਟ ਨਾ ਹੁੰਦੇ।
ਜੀ ਬਿਲਕੁਲ, ਉਹ ਕਹਿੰਦੇ ਵੀ ਇਨਫ ਐਵੀਡੈਂਸ ਸੀਗਾ ਵੀ ਉੱਥੋਂ ਦੀ ਜਿਹੜੀ ਜਿਊਰੀ ਆ ਉਹ ਉਹਨਾਂ ਨੂੰ ਕਨਵਿਕਟ ਕਰ ਸਕਦੀ ਸੀ। ਸੋ 137 ਪੇਜਾਂ ਦੀ ਜਿਹੜੀ ਰਿਪੋਰਟ ਅਜੇ ਤੱਕ ਜਨਤਕ ਨਹੀਂ ਹੋਈ। ਉਹਦੀ ਜਿਹੜੀ ਮੋਹਰੇ ਵਾਲੀ ਚਿੱਠੀ ਜਿਹੜੀ ਉਹਨਾਂ ਨੇ ਅਟਾਰਨੀ ਜਨਰਲ ਮੈਰਿਕ ਗਾਰਲੈਂਡ ਨੂੰ ਲਿਖੀ ਆ, ਉਹਦੇ ਬਾਰੇ ਹੀ ਜਿਹੜਾ ਉਹਨਾਂ ਨੇ ਕਿਹਾ, ਕਹਿੰਦੇ ਵੀ ਮੈਂ ਆਪਣੀ ਟੀਮ ਦਾ ਜਿਹੜਾ ਕੰਮ ਆ ਤੇ ਆਪਣਾ ਕੰਮ ਆ, ਉਸ ਨੂੰ ਮੈਂ ਡਿਫੈਂਡ ਕਰਦਾ। ਆਲਦੋ ਉਸਨੇ ਆਪਣੇ ਸਪੈਸ਼ਲ ਕਾਉਂਸਲ ਦੇ ਅਹੁਦੇ ਤੋਂ ਅਸਤੀਫਾ ਆਲਰੇਡੀ ਦੇ ਦਿੱਤਾ। ਉਹਨੂੰ ਪਤਾ ਵੀ ਜੇ ਨਾ ਉਹ ਅਸਤੀਫਾ ਦਿੰਦੇ ਤਾਂ ਇਵੈਂਚੁਅਲੀ ਟਰੰਪ ਉਹਨਾਂ ਨੇ ਉਹਨਾਂ ਨੂੰ ਫਾਇਰ ਤੇ ਜਿਹੜਾ ਉਸ ਚੀਜ਼ ਤੋਂ ਕਰ ਹੀ ਜਿਹੜਾ ਉਹ ਦੇਣਾ ਸੀਗਾ। ਫੈਡਰਲ ਡਿਸਟ੍ਰਿਕਟ ਕੋਰਟ ਐਲੀਨ ਕੈਨਨ ਨੇ ਕੁਝ ਦਿਨ ਪਹਿਲਾਂ ਜਿਹੜੇ ਇਸ ਰਿਪੋਰਟ ਨੂੰ ਜਨਤਕ ਕਰਨ ਦੇ ਉੱਤੇ ਰੋਕ ਲਾ ਦਿੱਤੀ ਸੀ, ਪਰ ਕੱਲ ਹੀ ਜਿਹੜੀ ਰਿਪੋਰਟ ਜਨਤਕ ਕਰਨ ਦੇ ਲਈ ਰਾਹ ਜਿਹੜਾ ਆ ਉਹ ਪੱਧਰਾ ਹੋ ਗਿਆ। ਟਰੰਪ ਉਹਨਾਂ ਦੇ ਟੀਮ ਦੇ ਦੁਆਰਾ ਜੋ ਇਸ ਸਟੇ ਨੂੰ ਐਕਸਟੈਂਡ ਕਰਨ ਦੀ ਕੋਸ਼ਿਸ਼ ਸੀ, ਉਸ ਨੂੰ ਉਹਨਾਂ ਨੇ ਖਾਰਜ ਕਰ ਦਿੱਤਾ ਹੈਗਾ। ਡਿਪਾਰਟਮੈਂਟ ਆਫ ਜਸਟਿਸ ਆ, ਉਹ ਕਹਿੰਦੇ ਵੀ ਜਿਹੜਾ ਪਹਿਲਾ ਵੋਲਿਊਮ ਆ, ਸਿਰਫ ਉਸ ਨੂੰ ਹੀ ਪਬਲਿਕ ਕੀਤਾ ਜਾਊਗਾ। ਜਿਹੜਾ ਵੋਲਿਊਮ 2 ਆ, ਉਸ ਨੂੰ ਅਜੇ ਉਹ ਐਗਰੀ ਨਹੀਂ ਹੋਏ ਵੀ ਉਸ ਨੂੰ ਪਬਲਿਕਲੀ ਰਿਲੀਜ਼ ਕੀਤਾ ਜਾ ਸਕਦਾ ਆ। ਸੋ ਸਮਿਥ ਹੁਣਾਂ ਨੇ ਇਨਫ ਕਹਿੰਦੇ ਵੀ ਐਵੀਡੈਂਸ ਜਿਹੜਾ ਉਹ ਕੀਤਾ, ਕਹਿੰਦੇ ਵੀ ਸੈਂਟਰ ਸਟੇਜ ਦੇ ਵਿੱਚ ਸੀਗੇ ਟਰੰਪ ਹੋਣੀ, ਉਹਨਾਂ ਦੇ ਦੁਆਰਾ ਜੋ ਕੋਸ਼ਿਸ਼ਾਂ ਹੋਈਆਂ ਇੱਕ ਹਿਸਾਬ ਦੇ ਨਾਲ ਆਪਣਾ ਅਹੁਦਾ ਬਚਾ ਕੇ ਰੱਖਣ ਦੇ ਲਈ, ਈਵਨ ਦੋ ਇਲੈਕਸ਼ਨ ਹਾਰ ਹਾਰ ਚੁੱਕੇ ਸੀ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਉਹਨਾਂ ਨੇ ਉੱਥੇ ਤੱਕ ਲੈ ਕੇ ਆਂਦਾ, ਇਹ ਹੁਣ ਤਾਂ ਰਿਪੋਰਟ ਤੋਂ ਬਾਅਦ ਚ ਪਤਾ ਲੱਗਣਾ ਹੈ ਅਸਲ ਦੇ ਵਿੱਚ। ਸੋ ਮੁੱਖ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਵੀ ਐਵੀਡੈਂਸ ਬਥੇਰਾ ਸੀਗਾ ਵੀ ਟਰੰਪ ਹੁਣੀ ਕਨਵਿਕਟ ਹੋ ਸਕਦੇ ਸੀਗੇ। ਜੇ ਹਰਜੋਤ ਸਿੰਘ ਜੀ, ਇਹ ਮੰਨ ਲਓ ਵੀ ਸਾਲ ਪਹਿਲਾਂ ਹੋ ਰਿਹਾ ਹੁੰਦਾ, ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਤੋਂ ਇੱਕ ਸਾਲ ਪਹਿਲਾਂ, ਤਾਂ ਡਿਫਰੈਂਟ ਸਟੋਰੀ ਹੋਣੀ ਸੀ, ਪਰ ਟਰੰਪ ਹੁਣਾਂ ਨੂੰ ਲੋਕਾਂ ਨੇ ਵੱਡੀ ਮਾਤਰਾ ਦੇ ਵਿੱਚ ਵੋਟਾਂ ਪਾ ਕੇ ਜਿਹੜਾ ਉਹ ਜਿਤਾਇਆ ਤੇ ਜਿਸ ਕਰਕੇ ਪ੍ਰੈਜ਼ੀਡੈਂਸ਼ੀਅਲ ਇਮਿਊਨਿਟੀ ਤੇ ਉਹ ਸਾਰੀਆਂ ਚੀਜ਼ਾਂ ਦੇ ਕਰਕੇ ਇਹ ਜਿਹੜੀ ਰਿਪੋਰਟ ਆ ਇਹ ਹੁਣ ਠੰਡੇ ਬਸਤੇ ਦੇ ਵਿੱਚ ਚਲੇ ਜਾਊਗੀ। ਈਵਨ ਦੋ ਟਰੰਪ ਹੁਣੀ ਕਨਵਿਕਟਡ ਫੈਲਨ ਉਹ ਡਿਕਲੇਅਰ ਹੋ ਚੁੱਕੇ ਆ, ਉਹਨਾਂ ਨੂੰ ਸੈਂਟੈਂਸਿੰਗ ਹੋ ਚੁੱਕੀ ਆ, ਇਸ ਮਾਮਲੇ ਦੇ ਵਿੱਚ ਵੀ ਕਹਿੰਦੇ ਵੀ ਇਨਫ ਐਵੀਡੈਂਸ ਸੀਗਾ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਹੁਣ ਸਾਈਡ ਦੇ ਉੱਤੇ ਚਲੀਆਂ ਜਾਣਗੀਆਂ।
ਅਗਲੀ ਖਬਰ ਟਿਕਟੌਕ ਦੇ ਸੰਬੰਧ ਦੇ ਵਿੱਚ ਹੈ। ਕਹਿੰਦੇ ਵੀ ਟਿਕਟੌਕ ਅਮਰੀਕਾ ਦੇ ਵਿੱਚ ਬਹੁਤ ਜਲਦੀ ਬੰਦ ਹੋ ਸਕਦੀ ਆ, ਅਨਲੈਸ ਕਿ ਜਨਵਰੀ 19 ਤੋਂ।